ਹਾਂਜੀ ਕਿਸਾਨ ਵੀਰੋ, ਜਿਵੇਂ ਤੁਸੀਂ ਆ ਦੇਖ ਰਹੇ ਹੋ, ਖੇਤਾਂ ਦੇ ਵਿੱਚ ਪੱਤਾ ਲਪੇਟ ਤੇ ਗੋਭ ਦੀ ਸੁੰਡੀ ਦਾ ਹਮਲਾ ਆਪਣਾ ਦੇਖਣ ਨੂੰ ਮਿਲਦਾ ਹੈ। ਇਹ ਆਪਣਾ ਪੱਤਾ ਲਪੇਟ ਸੁੰਡੀ ਦਾ ਹਮਲਾ, ਯਾਨੀ ਕਿ ਜਿਹੜਾ ਹੁਣ ਸੁੰਡੀ ਨੇ ਕੰਮ ਕਰਨਾ ਸੀ ਉਹ ਕਰ ਚੁੱਕੀ ਹੈ, ਤੇ ਇਸ ਨੂੰ ਆਪਾਂ ਗੋਭ ਦੀ ਸੁੰਡੀ ਨੂੰ ਜਾਂ ਪੱਤਾ ਲਪੇਟ ਸੁੰਡੀ ਨੂੰ ਕਿਸ ਸਪਰੇਅ ਦੇ ਨਾਲ ਜਾਂ ਕਿਸ ਕੀਟਨਾਸ਼ਕ ਦੇ ਨਾਲ ਆਪਾਂ ਦਾਣੇਦਾਰ ਦੇ ਨਾਲ ਆਪਾਂ ਕੰਟਰੋਲ ਕਰ ਸਕਦੇ ਹਾਂ, ਤੇ ਇਸ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਤੇ ਕਿਸਾਨ ਵੀਰੋ, ਜਿਹੜਾ ਇਹ ਹਮਲਾ ਹੈ, ਤਕਰੀਬਨ ਜੇ ਅੱਜ ਆਪਾਂ ਨੂੰ ਇਹ ਪੱਤੇ ਦੇਖਣ ਨੂੰ ਮਿਲਦੇ ਨੇ ਜਾਂ ਗੋਭਾਂ ਸੁੱਕੀਆਂ ਦੇਖਣ ਨੂੰ ਮਿਲਦੀਆਂ ਨੇ, ਤੇ ਇਹ ਹਮਲਾ ਤਕਰੀਬਨ ਅੱਜ ਤੋਂ ਅੱਠ ਦਸ ਦਿਨ ਪਹਿਲਾਂ ਸ਼ੁਰੂ ਹੋਇਆ ਸੀ, ਜਦੋਂ ਆਪਾਂ ਖੇਤ ਦੇ ਵਿੱਚ ਦੇਖਦੇ ਹਾਂ ਕਿਤੇ ਕਿਤੇ ਜਿਹੜੀਆਂ ਆਪਣੀਆਂ, ਜਿਵੇਂ ਤੁਸੀਂ ਇਹ ਦੇਖ ਰਹੇ ਹੋ, ਇਹ ਆਪਣੀ ਪੱਤਾ ਲਪੇਟ ਦੀ ਤਿਤਲੀ ਹੈ ਤੇ ਇਹ ਆਪਣੀ ਜਿਹੜੀ ਨਾਲ ਦੀ ਇਹ ਆਪਣੀ ਗੋਭ ਦੀ ਸੁੰਡੀ ਤਿਤਲੀ। ਇਹ ਅਲੱਗ-ਅਲੱਗ ਸੁੰਡੀਆਂ ਹੁੰਦੀਆਂ ਨੇ, ਅਲੱਗ-ਅਲੱਗ ਇਹਨਾਂ ਦਾ ਮਾਂ ਪਿਓ ਹੁੰਦਾ। ਇਹ ਪੱਤਾ ਲਪੇਟ ਦਾ ਅਲੱਗ ਹੁੰਦਾ ਤੇ ਜਿਹੜੀ ਗੋਭ ਦੀ ਸੁੰਡੀ ਤੇ ਜਿਹੜੇ ਪਤੰਗੇ ਜਾਂ ਆਪਾਂ ਆਪਾਂ ਇਹ ਤਿਤਲੀ ਕਹਿ ਦਈਏ ਅਲੱਗ ਹੁੰਦੀ ਹੈ। ਉਸ ਤੋਂ ਬਾਅਦ ਆਪਣੇ ਪੱਤਿਆਂ ਤੇ ਆਂਡੇ ਦਿੰਦੀਆਂ ਨੇ, ਉਸ ਤੋਂ ਬਾਅਦ ਬੱਚੇ ਨਿਕਲਦੇ ਨੇ ਜਿਹੜੇ ਕਿ ਆਪਣੇ ਗੋਭ ਦੇ ਵਿੱਚ ਜਾ ਕੇ ਵਿੱਚੋਂ ਹਰਾ ਮਾਦਾ ਖਾਣਾ ਸ਼ੁਰੂ ਕਰ ਦਿੰਦੀਆਂ, ਜਿਹਦੇ ਨਾਲ ਜਿਹੜੀ ਆਪਣੀ ਗੋਭ ਸੁੱਕੀ ਆਪਾਂ ਨੂੰ ਦਿਸਣੀ ਸ਼ੁਰੂ ਹੋ ਜਾਂਦੀ, ਜਿਵੇਂ ਤੁਸੀਂ ਇਹ ਦੇਖ ਰਹੇ ਹੋ। ਤੇ ਜਾਂ ਜਿਹੜੇ ਆਪਣੀ ਪੱਤਾ ਲਪੇਟ ਉਹ ਆਪਣੇ ਪੱਤੇ ਨੂੰ ਹੌਲੀ ਹੌਲੀ ਪੱਤੇ ਨੂੰ ਇਕੱਠਾ ਕਰਕੇ ਗੋਲ ਕਰਕੇ ਖੁਰਚਣਾ ਸ਼ੁਰੂ ਕਰ ਦਿੰਦੀ, ਜਿਹਦੇ ਵਿੱਚ ਜਿੰਨਾ ਵੀ ਆਪਣਾ ਹਰਾ ਪਦਾਰਥ ਹੁੰਦਾ ਉਸ ਨੂੰ ਖਾ ਜਾਂਦੀ ਹੈ, ਜਿਹਦੇ ਨਾਲ ਜਿਹੜਾ ਆਪਣਾ ਪੱਤਾ ਚਿੱਟਾ ਹੋ ਜਾਂਦਾ। ਤੇ ਇਹ ਕਿਸਾਨ ਵੀਰੋ, ਜਿਹੜਾ ਹਮਲਾ ਹੈ ਤਕਰੀਬਨ ਤੀਹ, ਬੱਤੀ, ਪੈਂਤੀ ਦਿਨ ਦੇ ਲਗਭਗ ਝੋਨੇ ਤੇ ਹਰ ਵਾਰ ਇਹ ਅਟੈਕ ਹੁੰਦਾ ਹੀ ਹੁੰਦਾ। ਇਸ ਨੂੰ ਆਪਾਂ ਕੰਟਰੋਲ ਕਿਵੇਂ ਕਰਨਾ? ਤੇ ਕਿਸਾਨ ਵੀਰੋ, ਕਿਉਂਕਿ ਜਿਹੜਾ ਝੋਨਾ ਹੈ ਆਪਣਾ ਚਾਲੀ ਪੰਤਾਲੀ ਦਿਨ ਤੱਕ ਜਿਹੜਾ ਫੁਟਾਰ ਕਰਦਾ ਹੈ, ਤੇ ਜੇਕਰ ਹੁਣ ਕਿਸੇ ਵੀ ਤਰ੍ਹਾਂ ਦਾ ਕੋਈ ਗੋਭ ਦੀ ਸੁੰਡੀ ਦਾ ਹਮਲਾ ਜਾਂ ਪੱਤਾ ਲਪੇਟ ਦੀ ਸੁੰਡੀ ਦਾ ਹਮਲਾ, ਇਹ ਨਹੀਂ ਵੀ ਇਸ ਵਾਰ ਹੀ ਹੋਇਆ, ਇਹ ਹਰ ਸਾਲ ਹੀ ਹੁੰਦਾ। ਤੇ ਕਈ ਕਿਸਾਨ ਵੀਰ ਆਪਣੇ ਇਹਨੂੰ ਇੱਕ ਦੋ ਗੋਭਾਂ ਦੇਖਦੇ ਨੇ ਕਿੱਲੇ ਦੇ ਵਿੱਚ ਜਾਂ ਬੰਨੇ ਨਾਲ ਦੇਖਦੇ ਨੇ ਵੀ ਸੁੰਡੀ ਦਾ ਹਮਲਾ ਆ ਗਿਆ, ਇਸ ਤੋਂ ਵਧੇ ਨਾ, ਤੇ ਆਪਾਂ ਦਾਣੇਦਾਰ ਜ਼ਹਿਰ ਜਾਂ ਸਪਰੇਹਾਂ ਕਰਨ ਦੇ ਪਿੱਛੇ ਭੱਜ ਪੈਂਦੇ ਹਾਂ। ਤੇ ਕਿਸਾਨ ਵੀਰੋ, ਇਹ ਹਮਲਾ ਬਸ ਇੱਕ ਨੋਰਮਲ ਜਿਹਾ ਅਟੈਕ ਹੁੰਦਾ ਹੈ, ਮੰਨ ਕੇ ਇੱਕ ਦੋ ਪਰਸੈਂਟ ਹੁੰਦਾ, ਇਹ ਹਰ ਸਾਲ ਹੋਣਾ ਹੀ ਹੋਣਾ। ਇਸ ਦਾ ਕੋਈ ਵੀ ਜ਼ਿਆਦਾ ਨੁਕਸਾਨ ਨਹੀਂ ਹੈਗਾ। ਜ਼ਿਆਦਾ ਨੁਕਸਾਨ ਆਪਣਾ ਕਿਸਾਨ ਵੀਰੋ ਉਦੋਂ ਹੁੰਦਾ ਜਦੋਂ ਆਪਣਾ ਆਪਣੀ ਬੱਲੀ ਨਿਕਲ ਰਹੀ ਹੁੰਦੀ ਹੈ, ਯਾਨੀ ਕਿ ਪੈਂਹਠ ਸੱਤਰ ਦਿਨ ਦੇ ਲਗਭਗ ਜਦੋਂ ਹਮਲਾ ਹੁੰਦਾ, ਉਦੋਂ ਜਿਹੜਾ ਹਮਲਾ ਆਪਣਾ ਵੱਡੇ ਪੱਧਰ 'ਤੇ ਹੁੰਦਾ, ਜ਼ਿਆਦਾ ਹੁੰਦਾ ਅਤੇ ਉਦੋਂ ਆਪਾਂ ਨੂੰ ਕੰਟਰੋਲ ਕਰਨਾ ਜ਼ਰੂਰੀ ਹੁੰਦਾ, ਨਾ ਕਿ ਹੁਣ। ਕਿਉਂਕਿ ਹੁਣ ਕਿਸਾਨ ਵੀਰੋ, ਜੇ ਇੱਕ ਆਪਣੇ ਬੂਟੇ ਦੇ ਵਿੱਚ, ਕਿਉਂਕਿ ਸਾਰੇ ਬੂਟਿਆਂ ਦੇ ਵਿੱਚ ਦੇਖਦੇ ਹਾਂ ਕਿ ਕੋਈ ਕੋਈ ਕਿਤੇ ਕਿਤੇ ਆਪਣੀ ਗੋਭ ਸੁੱਕੀ ਏ, ਕਿਤੇ ਕਿਤੇ ਜਿਹੜੇ ਆਪਣੇ ਪੱਤੇ ਚਿੱਟੇ ਨੇ, ਵੈਸੇ ਵੀ ਜਿਹੜਾ ਹਮਲਾ ਹੋਣਾ ਹੋ ਕੇ ਹਟ ਚੁੱਕਿਆ। ਯਾਨੀ ਕਿ ਜਦੋਂ ਆਪਣਾ ਸਾਰਾ ਜਿਹੜੀ ਵਿੱਚੋਂ ਜਿਹੜਾ ਆਪਣੀ ਸੁੰਡੀ ਵਿੱਚੋਂ ਹਰਾ ਪਦਾਰਥ ਜਾਂ ਮਾਦਾ ਖਾਂਦੀ ਹੈ ਤੇ ਉੱਤੋਂ ਜਿਹੜੀ ਗੋਭ ਸੁੱਕਣਾ ਸ਼ੁਰੂ ਹੋ ਜਾਂਦੀ। ਇਹ ਹਮਲਾ ਕਿਸਾਨ ਵੀਰੋ ਕੋਈ ਬਹੁਤਾ ਵੱਡੇ ਪੱਧਰ 'ਤੇ ਜਾਂ ਬਹੁਤਾ ਨੁਕਸਾਨ ਆਪਣੀ ਝੋਨੇ ਦੀ ਫਸਲ ਦਾ ਨਹੀਂ ਕਰਦੀ। ਜੇਕਰ ਦੀ ਸ਼ਾਖ ਇਹ ਆਪਣੀ ਗੋਭ ਦੀ ਸੁੰਡੀ ਖਾ ਵੀ ਜਾਂਦੀ ਹੈ ਤਾਂ ਉਸ ਤੋਂ, ਕਿਉਂਕਿ ਝੋਨਾ ਆਪਣਾ ਫਟਾਰ ਕਰਦਾ ਚਾਲੀ ਪੰਤਾਲੀ ਦਿਨ ਤੱਕ ਤੇ ਝੋਈ ਤਕਰੀਬਨ ਜਿਹੜੇ ਝੋਨੇ ਆਪਣੇ ਤੀਹ ਪੈਂਤੀ ਦਿਨ ਤੱਕ ਨੇ, ਉਹ ਜਿਹੜੀ ਆਪਣੀ ਸ਼ਾਖ ਦੁਬਾਰਾ ਨਿਕਲ ਆਵੇਗੀ। ਜੇਕਰ ਨਹੀਂ ਵੀ ਨਿਕਲਦੀ ਤਾਂ ਜਿਹੜੇ ਦੂਜੀਆਂ ਸ਼ਾਖਾਂ ਨੇ ਉਹਦੇ ਵਿੱਚ ਜਿਹੜੀਆਂ ਆਪਣੀਆਂ ਜ਼ਿਆਦੀਆਂ ਮੁੰਜਰਾਂ, ਯਾਨੀ ਕਿ ਹੋਰ ਸ਼ਾਖਾਂ ਦੇ ਵਿੱਚੋਂ ਜਿਹੜੀ ਮੁੰਜਰ ਇੱਕ ਵੱਧ ਨਿਕਲ ਆਉਂਦੀ ਹੈ। ਇਹਦੇ 'ਚ ਕੋਈ ਵੀ ਕੋਈ ਵੱਡੇ ਪੱਧਰ ਦਾ ਨੁਕਸਾਨ ਨਹੀਂ ਹੈਗਾ। ਵੈਸੇ ਜਿਹੜੀ ਕੋਈ ਵੀ ਸ਼ਾਖ ਆਪਣੀ ਜੇ ਗੋਭ ਦੀ ਸੁੰਡੀ ਖਾਂਦੀ ਤਾਂ ਥੱਲੋਂ ਜਿਹੜਾ ਆਪਣਾ ਝੋਨਾ ਫਟਾਰ ਦੁਬਾਰਾ ਕਰ ਜਾਂਦਾ। ਇਹ ਆਪਾਂ ਨੂੰ ਉਦੋਂ ਘਬਰਾਉਣ ਦੀ ਲੋੜ ਹੁੰਦੀ ਜਦੋਂ ਆਪਣਾ ਝੋਨਾ ਪੈਣ ਸੱਤਰ ਦਿਨ ਦੇ ਲਗਭਗ ਹੁੰਦਾ, ਉਦੋਂ ਆਪਾਂ ਜਿਹੜੀਆਂ ਚਿੱਟੀਆਂ ਮੁੰਜਰਾਂ ਨਿਕਲਦੀ ਆਪਾਂ ਨੂੰ ਜ਼ਿਆਦਾ ਆਪਾਂ ਨੂੰ ਸਮੱਸਿਆ ਦੇਖਣ ਨੂੰ ਮਿਲਦੀ ਹੈ। ਅਤੇ ਇਸ ਕਰਕੇ ਕਿਸਾਨ ਵੀਰੋ, ਹੁਣ ਕਿਸੇ ਵੀ ਤਰ੍ਹਾਂ ਦਾ ਆਪਾਂ ਨੂੰ ਕੋਈ ਵੀ ਸਪਰੇਅ ਜਾਂ ਕੋਈ ਵੀ ਦਾਣੇਦਾਰ ਜ਼ਹਿਰ, ਜਿਵੇਂ ਪਦਾਨ, ਰੀਜੈਂਟ, ਫਰਟੇਰਾ ਵਗੈਰਾ ਪਾਉਂਦੇ ਨੇ, ਕਿਸੇ ਵੀ ਤਰ੍ਹਾਂ ਦਾ ਕੋਈ ਜ਼ਹਿਰ ਪਾਉਣ ਦੀ ਜ਼ਰੂਰਤ ਨਹੀਂ। ਆਪਣੇ ਆਪ ਹਮਲਾ ਯਾਨੀ ਕਿ ਇੱਕ ਵਾਰ ਹੋ ਕੇ ਹਮਲਾ ਇਹ ਰੁਕ ਚੁੱਕਿਆ, ਹੁਣ ਜੋ ਕੰਮ ਹੋਣਾ ਸੀ ਹੋ ਗਿਆ। ਹੁਣ ਚਿੱਟੇ ਪੱਤੇ ਵੇਖ ਕੇ ਜਾਂ ਜਿਹੜੀਆਂ ਗੋਭਾਂ ਸੁੱਕੀਆਂ ਵੇਖ ਕੇ ਆਪਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਨਦੀਨਾਸ਼, ਕਿਸੇ ਵੀ ਤਰ੍ਹਾਂ ਦਾ ਆਪਾਂ ਨੂੰ ਕੋਈ ਵੀ ਦਾਣੇਦਾਰ ਜ਼ਹਿਰ ਜਾਂ ਇਨਸੈਕਟੀਸਾਈਡ ਆਪਾਂ ਨੂੰ ਸਪਰੇਅ ਕਰਨ ਦੀ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਕਿਸਾਨ ਵੀਰੋ, ਇੱਕ ਨੋਰਮਲ ਜਿਹਾ ਅਟੈਕ ਹੁੰਦਾ ਹੈ, ਹਰ ਸਾਲ ਹੋਣਾ ਹੀ ਹੋਣਾ। ਕਈ ਕਿਸਾਨ ਵੀਰ ਆਪਣੇ ਘਬਰਾ ਕੇ ਦਾਣੇਦਾਰ ਜ਼ਹਿਰ ਜਾਂ ਸਪਰੇਹਾਂ ਕਰਨ ਲੱਗ ਪੈਂਦੇ ਨੇ, ਅਤੇ ਉਹਨਾਂ ਦਾ ਆਪਾਂ ਨੂੰ ਕੋਈ ਵੀ ਖਰਚਾ ਕਰਨ ਦੀ ਜ਼ਰੂਰਤ ਨਹੀਂ ਹੈ, ਕੋਈ ਇਸ ਦਾ ਨੁਕਸਾਨ ਨਹੀਂ ਗਾ ਅਤੇ ਨਾ ਹੀ ਆਪਾਂ ਨੂੰ ਕੋਈ ਵਾਧੂ ਦੇ ਫਾਲਤੂ ਖਰਚੇ ਕਰਨ ਦੀ ਜ਼ਰੂਰਤ ਹੈ। ਅਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ 'ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ।